ਹਾਂਜੀ ਸਾਥੀਓ, ਨਕੋਦਰ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੁਹੱਲਾ ਰਿਸ਼ੀ ਨਗਰ ਵਾਰਡ ਨੰਬਰ 90 ਤੇ ਇੱਥੇ ਕਾਂਗਰਸ ਪਾਰਟੀ ਦੇ ਵੱਲੋਂ ਬੂਥ ਲਗਾਇਆ ਗਿਆ। ਦੇਖੋ, ਨੌਜਵਾਨ ਭਾਰੀ ਗਿਣਤੀ ਵਿੱਚ ਇੱਥੇ ਜਿਹੜੇ ਮੌਜੂਦ ਹਨ, ਭੈਣਾਂ ਵੀ ਬੈਠੀਆਂ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਕਿ ਨਕੋਦਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਕੋਈ ਲਹਿਰ ਹੈਗੀ ਵੀ ਆ ਜਾਂ ਨਹੀਂ। ਹਾਂਜੀ ਸਰ, ਚੰਨੀ ਸਾਹਿਬ ਨੂੰ ਕਿਹੋ ਜਿਹਾ ਹੁੰਗਾਰਾ ਮਿਲਦਾ ਹੈ ਇਸ ਸਮੇਂ ਨਕੋਦਰ ਵਿੱਚ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇੰਨੀ ਗਰਮੀ 'ਚ, ਅੱਤ ਦੀ ਗਰਮੀ 'ਚ ਵੀ ਸਾਰੇ ਐਨ ਬੂਥਾਂ ਦਾ ਪੂਰਾ ਵੇਰਵਾ ਦੇ ਰਹੇ ਆ ਜੀ, ਤੇ Charanjit Channi ਜੀ ਦੀ ਐਨ ਸਾਰੇ ਡਟ ਕੇ ਮਦਦ ਕਰ ਰਹੇ ਆ ਜੀ। VOTING ਬਹੁਤ ਵਧੀਆ ਹੋ ਰਹੀ ਹੈ ਸਾਡੇ ਮੁਹੱਲਿਓਂ, ਕਮ ਸੇ ਕਮ 45% ਤੇ ਹੁਣ ਤੱਕ ਹੋ ਚੁੱਕੀ ਹੈ, ਇੰਨੀ ਚਿਲਚਿਲਾਤੀ ਗਰਮੀ 'ਚ ਵੀ ਜਿਹੜੀ।
ਸਰ, ਪੰਜ ਕੋਣਾ ਮੁਕਾਬਲਾ ਹੈ, ਕਿਹੜੀ ਪਾਰਟੀ ਨਾਲ ਕਾਂਗਰਸ ਆਪਣਾ ਮੁਕਾਬਲਾ ਮੰਨ ਰਹੀ ਇਸ ਸਮੇਂ?
ਮੁਕਾਬਲਾ ਤੇ ਜੀ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦੇ ਜੀ, ਜਿੰਨਾ ਮਰਜ਼ੀ ਕਰ ਲਓ ਜੀ। ਸਾਰੇ ਹਰ ਇੱਕ ਪਾਰਟੀ ਆਪਣੇ ਆਪ ਨੂੰ ਜਿੱਤ ਕੇ ਹੀ ਸਮਝੀ ਹੁੰਦੀ ਜੀ।
ਸਰ, ਜਲੰਧਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਬਸ ਜੀ, ਜਲੰਧਰ ਵਾਸੀਆਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਵੋਟ ਉਸ ਬੰਦੇ ਨੂੰ ਦਈਓ ਜਿਹੜਾ ਤਰੱਕੀ ਕਰਾ ਸਕੇ, ਇਲਾਕੇ ਦੀ ਨੁਹਾਰ ਬਦਲ ਸਕੇ ਜੀ।